ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਘੁੰਮਦੇ ਚਾਰ ਕਾਰ ਸਵਾਰ ਬਦਮਾਸ਼ ਚੜੇ ਸੀਆਈਏ ਸਟਾਫ ਫਿਰੋਜ਼ਪੁਰ ਦੇ ਅੜਿੱਕੇ, ਕਈ ਮਾਮਲਿਆਂ ਵਿੱਚ ਨਾਮਜ਼ਦ ਆਰੋਪੀ ਬਦਮਾਸ਼। ਦੋ ਪਿਸਟਲ ਬੱਤੀ ਬੋਰ, ਇੱਕ ਪਿਸਟਲ ਨੌਂ ਐਮਐਮ ਬਰੇਟਾ ਇਟਲੀ ਮੇਡ ਕਾਰਤੂਸ ਸਮੇਤ ਬਰਾਮਦ, ਚਾਰੋਂ ਬਦਮਾਸ਼ ਜੀਰਾ ਦੇ ਰਹਿਣ ਵਾਲੇ। ਫਿਰੋਜ਼ਪੁਰ ਦੀ ਸੀਆਈਏ ਸਟਾਫ ਪੁਲਿਸ ਦੇ ਹੱਥ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ, ਜਦੋਂ ਟੀਮ ਨੇ ਵਾਰਦਾਤ ਨੂੰ ਅੰਜਾਮ ਦੇਣ ਦੀ ਯੋਜਨਾ ਬਣਾਦੇ ਤਿੰਨ ਬਦਮਾਸ਼ਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਅਸਲਾ ਬਰਾਮਦ ਕੀਤਾ। ਬਰਾਮਦ ਅਸਲੇ ਵਿੱਚ ਦੋ ਪਿਸਟਲ ਬੱਤੀ ਬੋਰ, ਇੱਕ ਪਿਸਟਲ ਬਰੇਟਾ ਨੌਂ ਐਮਐਮ ਇਟਲੀ ਮੇਡ ਸਮੇਤ ਜਿੰਦਾ ਕਾਰਤੂਸ ਸ਼ਾਮਿਲ ਹਨ। ਪੁਲਿਸ ਮੁਤਾਬਕ ਫੜੇ ਗਏ ਬਦਮਾਸ਼ਾਂ ਤੇ ਪਹਿਲਾਂ ਵੀ ਵੱਖ-ਵੱਖ ਥਾਣਿਆਂ ਵਿੱਚ ਪਰਚੇ ਦਰਜ ਹਨ। ਇਹਨਾਂ ਦੋਸ਼ੀਆਂ ਖਿਲਾਫ ਥਾਣਾ ਤਲਵੰਡੀ ਭਾਈ ਵਿੱਚ ਪਰਚਾ ਦਰਜ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਐਸਪੀ ਰਣਧੀਰ ਕੁਮਾਰ ਨੇ ਦੱਸਿਆ ਕਿ ਅਪਰਾਧਿਕ ਵਿਅਕਤੀਆਂ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਸੀਆਈਏ ਪੁਲਿਸ ਦੇ ਹੱਥ ਸਫਲਤਾ ਲੱਗੀ ਹੈ। ਸਟਾਫ ਇੰਚਾਰਜ ਮੋਹਿਤ ਧਵਨ ਦੀ ਅਗਵਾਈ ਵਿੱਚ ਪੁਲਿਸ ਨੇ ਜਿਨ੍ਹਾਂ ਕਾਰ ਸਵਾਰਾਂ ਨੂੰ ਕਾਬੂ ਕੀਤਾ ਹੈ, ਉਹਨਾਂ ਵਿੱਚ ਸੁਖਮੀਤ ਸਿੰਘ, ਇਕਬਾਲ, ਮੇਵਾ ਸਿੰਘ ਅਤੇ ਲਵਪ੍ਰੀਤ ਸ਼ਾਮਲ ਹਨ। ਇਹ ਚਾਰੋਂ ਜੀਰਾ ਦੇ ਰਹਿਣ ਵਾਲੇ ਹਨ। ਪੁਲਿਸ ਨੇ ਅੱਜ ਇਹਨਾਂ ਨੂੰ ਉਸ ਸਮੇਂ ਕਾਬੂ ਕੀਤਾ ਜਦ ਉਹ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸਨ। ਇਹਨਾਂ ਬਦਮਾਸ਼ਾਂ ਤੋਂ ਤਿੰਨ ਪਿਸਟਲ ਤੇ ਕਾਰਤੂਸ ਬਰਾਮਦ ਕੀਤੇ ਗਏ ਹਨ। ਸੁਖਬੀਰ ਤੇ ਪਹਿਲਾਂ ਵੀ ਅੱਧਾ ਦਰਜਨ ਪਰਚੇ ਦਰਜ ਹਨ, ਜਦਕਿ ਇਕਬਾਲ ਤੇ ਵੀ ਦੋ ਪਰਚੇ ਦਰਜ ਹਨ। ਫੜੇ ਗਏ ਹਥਿਆਰ ਨਜਾਇਜ਼ ਹਨ ਅਤੇ ਇਹਨਾਂ ਦੀ ਜਾਂਚ ਲਈ ਪੁਲਿਸ ਵੱਲੋਂ ਆਰੋਪੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲੈ ਕੇ ਕੀਤੀ ਜਾ ਰਹੀ ਹੈ। ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।
ਇਹ ਜਿਹੜੇ ਵੈਪਨ ਹੈ, ਇਹ ਕਿੰਨੇ ਵੈਪਨ ਫੜੇ ਆ, ਕਿੰਨੇ ਬੰਦੇ ਅਹ, ਕਾਬੂ ਕੀਤੇ ਗਏ ਹੈਗੇ, ਇਹ ਵੈਪਨ ਕਿੱਥੇ ਜਾ ਰਹੇ ਸੀ ਔਰ ਕੀ ਹੈਗਾ ਸਰ ਸਾਰਾ ਮਾਮਲਾ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ, ਜਿਹੜੇ ਮਾੜੇ ਅਨਸਰਾਂ ਹੈਗੇ, ਉਸ ਵਿੱਚ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਸੀਆਈਏ ਇੰਚਾਰਜ ਸ੍ਰੀ ਮੋਹਿਤ ਜੀ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦ ਦੋ ਪਿਸਟਲ ਬੱਤੀ ਬੋਰ ਤੇ ਇੱਕ ਪਿਸਟਲ ਜਿਹੜਾ ਹੈਗਾ ਬਰੇਟਾ ਪਿਸਟਲ ਇਟਲੀ ਨੌਂ ਐਮਐਮ ਦਾ, ਨਾਲ ਜਿੰਦਾ ਰੌਂਦ ਵੀ ਸੀ, ਉਹਦੇ ਨਾਲ ਜਿਹੜੇ ਹੈਗੇ ਚਾਰ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਨਾਮ ਹੈਗੇ ਸੁਖਪ੍ਰੀਤ, ਇਕਬਾਲ, ਮੇਵਾ ਤੇ ਲਵਪ੍ਰੀਤ। ਇਹਨਾਂ ਤੇ ਪਹਿਲੇ ਵੀ ਵਾਹਵਾ ਸੈਕਸ਼ਨਾਂ ਵਿੱਚ ਪਹਿਲੇ ਵੀ ਇਹਨਾਂ ਤੇ ਅੱਡ ਅੱਡ ਪਰਚੇ ਦਰਜ ਨੇ। ਨਾਲ ਇਸੀ ਸਾਲ ਇੱਕ ਅਠਾਸੀ ਬਟਾ ਚੌਵੀ ਮਖੂ ਦਾ ਮੁਕੱਦਮਾ ਸੀਗਾ ਤਿੰਨ ਸੌ ਸੱਤ ਜਾਂ ਇੱਕ ਸੌ ਨੌਂ ਬੀਐਨਐਸਐਸ ਦਾ, ਉਹ ਵੀ ਇਹਨਾਂ ਤੇ ਦਰਜ ਸੀ। ਤੇ ਇਹਦੇ ਖਿਲਾਫ ਜਿਹੜਾ ਹੈਗਾ ਤਲਵੰਡੀ ਬਾਈ ਥਾਣੇ ਵਿੱਚ ਮੁਕੱਦਮਾ ਨੰਬਰ ਬਿਆਲੀ ਪੱਚੀ ਆਰਮਸ ਐਕਟ ਦੇ ਤਹਿਤ ਦਰਜ ਕੀਤਾ ਗਿਆ ਹੈ। ਹੁਣ ਤਫਤੀਸ਼ ਹੋ ਰਹੀ ਹੈ, ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਹੈ। ਇਹ ਜਿਹੜੇ ਹਥਿਆਰ ਹੈਗੇ ਨਾਜਾਇਜ਼ ਕਿੱਥੋਂ ਲੈ ਕੇ ਆਏ ਸੀ ਤੇ ਹੁਣ ਇਹ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਿਰ ਰਹੇ ਸੀ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ ਸਾਰੇ ਤਿੰਨੇ?
ਆ ਜਿਹੜਾ ਹੈਗਾ ਸੁਖਪ੍ਰੀਤ ਜਿਹੜਾ ਹੈਗਾ, ਉਹ ਰਹਿਣ ਵਾਲਾ ਹੈਗਾ ਬਸਤੀ ਮਾਛੀਆ ਵਾਲਾ ਦਾ, ਜਿਹੜਾ ਇਕਬਾਲ ਹੈਗਾ ਉਹ ਸੱਤੂ ਵਾਲਾ, ਥਾਣਾ ਸਦਰ ਜੀਰਾ ਦਾ, ਜਿਹੜਾ ਮੇਵਾ ਸਿੰਘ ਹੈ ਉਹ ਮੱਖੂ ਰੋਡ ਜੀਰਾ, ਥਾਣਾ ਸਿਟੀ ਜੀਰਾ ਦਾ, ਜਿਹੜਾ ਲਵਪ੍ਰੀਤ ਹੈਗਾ ਉਹ ਵਾਸੀ ਕਿਸਨ ਦੀ ਹੱਟੀ ਵਾਲੀ ਗਲੀ, ਬਸਤੀ ਮਾਛੀਆ ਵਾਲੀ, ਜੀਰਾ ਦਾ ਰਹਿਣ ਵਾਲਾ ਹੈ।
ਇਹ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸੀ?
ਇਹ ਤਾਂ ਦੇਖੋ, ਹੁਣ ਪੁਲਿਸ ਰਿਮਾਂਡ ਲਿੱਤਾ ਗਿਆ ਹੈ, ਹੁਣ ਤਫਤੀਸ਼ ਚੱਲ ਰਹੀ ਹੈ, ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ, ਫਿਰ ਤੁਹਾਨੂੰ ਜਿਹੜਾ ਹੈਗਾ ਅਸੀਂ ਦੱਸ ਸਕਦੇ ਹਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਕੋਈ?
ਇਹਨਾਂ ਤੇ ਪਹਿਲਾਂ ਵੀ ਵਾਹਵਾ ਮੁਕੱਦਮੇ ਦਰਜ ਹੈ। ਜਿਹੜਾ ਸੁਖਪ੍ਰੀਤ ਹੈ ਉਸ ਤੇ ਪਹਿਲੇ ਛੇ ਮੁਕੱਦਮੇ ਦਰਜ ਹੈ, ਐਨਡੀਪੀਐਸ ਦੇ ਵੀ, ਖੋਹ ਦੇ ਵੀ ਤੇ ਤਿੰਨ ਸੌ ਸੱਤ ਦੇ ਵੀ। ਜਿਹੜਾ ਇਕਬਾਲ ਹੈ ਉਸ ਤੇ ਪਹਿਲਾਂ ਦੋ ਮੁਕੱਦਮਾ ਦਰਜ ਹੈ, ਐਨਡੀਪੀਐਸ ਦਾ ਤੇ ਤਿੰਨ ਸੌ ਸੱਤ ਦਾ।
ਸਰ।
ਹਾਂਜੀ।
ਸਰ, ਜਿਹੜੇ ਵੈਪਨ ਹੈਗੇ ਆ ਇਹ ਕਿੱਥੋਂ ਲੈ ਕੇ ਆਂਦੇ ਸੀਗੇ ਔਰ ਇਸ ਵੈਪਨਾਂ ਨਾਲ ਕੀ ਵਾਰਦਾਤ ਜਿਹੜੀ ਆ ਉਹ ਹੋਣੀ ਸੀਗੀ, ਇਸ ਦੇ ਬਾਰੇ ਪਤਾ ਲੱਗਾ?
ਹਜੇ ਤਫਤੀਸ਼ ਉਹਦੀ ਚੱਲ ਰਹੀ ਹੈ, ਪੁਲਿਸ ਰਿਮਾਂਡ ਲਿੱਤਾ ਗਿਆ, ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਬਟ ਜਿਹੜੇ ਹੈਗੇ ਵੈਪਨ ਹੈ ਉਹ ਨਾਜਾਇਜ਼ ਨੇ। ਬੱਤੀ ਬੋਰ ਦੇ ਦੋ ਪਿਸਟਲ ਨੇ ਤੇ ਇੱਕ ਪਿਸਟਲ ਜਿਹੜਾ ਮਾਰਕਾ ਪਿਟੇਰੋ ਬਰੇਟਾ ਇਟਲੀ ਦਾ ਮੇਡ ਇਨ ਲੱਗਦਾ ਹੈ, ਜੋ ਇੰਪੋਰਟਡ ਜਿਹਾ ਲੱਗਦਾ ਹੈ। ਇਹਦੀ ਪੂਰੀ ਡੂੰਘਾਈ ਨਾਲ ਤਫਤੀਸ਼ ਚੱਲ ਰਹੀ ਹੈ, ਇਹ ਇੰਪੋਰਟਡ ਵੈਪਨ ਕਿੱਥੋਂ ਲੈ ਕੇ ਆਏ ਸੀ ਤੇ ਹੁਣ ਕਿਹੜੀ ਵਾਰਦਾਤ ਦੇਣਾ ਚਾਹੁੰਦੇ ਸੀ।
ਸਰ, ਇਹਨਾਂ ਦੇ ਮਗਰ ਕੌਣ ਹੈਗਾ ਜੀ, ਇਸ ਦੇ ਬਾਰੇ ਪਤਾ ਲੱਗ ਪਾ ਰਿਹਾ ਹੈਗਾ ਕਿ ਇਹਨਾਂ ਦੇ ਮਗਰ ਕਿਹਦਾ ਚੱਲ ਰਿਹਾ ਦਿਮਾਗ ਜਾਂ ਇਹ ਮੇਨ ਹੈਗੇ ਨੇ?
ਹੁਣ ਡੂੰਘਾਈ ਨਾਲ ਪੁੱਛਗਿੱਛ ਚੱਲ ਰਹੀ ਹੈ। ਅਸੀਂ ਆਹ ਵੀ ਪਰਦਾਫਾਸ਼ ਕਰਾਂਗੇ ਕਿ ਇਹ ਕੱਲਾ ਗੈਂਗ ਸੀ ਜਾਂ ਇਹਦੇ ਪਿੱਛੇ ਹੋਰ ਵੀ ਕੋਈ ਸਰਗਨਾ ਸੀ ਜਾਂ ਹੋਰ ਵੀ ਕੋਈ ਮਾਸਟਰਮਾਈਂਡ ਸੀ ਇਹਦੇ ਪਿੱਛੇ। ਇਹ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਊਗੀ।
ਸਰ, ਵੈਪਨ ਤੋਂ ਬਗੈਰ ਹੋਰ ਵੀ ਕੁਝ ਬਰਾਮਦ ਹੋਇਆ?
ਵੈਪਨ ਕੇ ਇਲਾਵਾ ਜਿਹੜਾ ਹੈਗਾ ਕਾਰ ਆਈ ਟਵੰਟੀ ਬਰਾਮਦ ਹੋਈ ਹੈ, ਨਾਲ ਜਿੰਦਾ ਰੌਂਦ ਵੀ ਬਰਾਮਦ ਹੋਏ ਨੇ।
ਕਿੰਨੇ ਦੋਸ਼ੀ ਫੜੇ ਸਰ?
ਟੋਟਲ ਚਾਰ ਦੋਸ਼ੀ ਫੜੇ।
ਠੀਕ।